ਸਸਕਾ ਜੀ ਨਮਸਕਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਢਾਲੀਵਾਲ ਚੀਫ ਸਪੋਕਸਮੈਨ ਆਮ ਆਦਮੀ ਪਾਰਟੀ ਪੰਜਾਬ ਐਮ ਐਲ اے ਹਲਕਾ ਅਜਨਾਲਾ ਮੈਂ ਦੁਨੀਆ ਭਰ ਦੇ ਪੰਜਾਬੀਆਂ ਨੂੰ ਜਿੱਥੇ-ਜਿੱਥੇ ਵੀ ਤੁਸੀਂ ਬੈਠੇ ਹੋ ਤੁਹਾਡੇ ਨਾਲ ਤੁਸੀਂ ਸਾਰਿਆਂ ਨੇ ਦੇਖ ਹੀ ਲਿਆ ਅੱਜ ਛੱਮੀ ਜਿਹੜੀ ਇੱਕ ਬੜੀ ਖਤਰਨਾਕ ਖਬਰ ਆਈ ਹੈ ਜਿਹੜੀ ਬਹੁਤ ਹੀ ਖਤਰਨਾਕ ਖੇੜ ਕੇਂਦਰ ਵਿੱਚ ਬੈਠੀ ਬੀਜੇਪੀ ਸਰਕਾਰ ਜਿਹੜੀ ਆ ਉਹ ਸਾਡੇ ਨਾਲ ਕਰਨ ਜਾ ਰਹੀ ਹੈ ਅਜੇ ਯੂਨੀਵਰਸਿਟੀ ਦਾ ਮਸਲਾ ਨਿਬੜਿਆ ਨਹੀਂ ਸੀਗਾ ਅਜੇ ਸਾਡੇ ਪਾਣੀ ਦੇ ਮਸਲੇ ਨਿਬੜੇ ਨਹੀਂ ਸੀਗੇ ਅਜੇ ਸਾਡੇ ਪਹਿਲੇ ਕਈ ਮਸਲੇ ਖੜੇ ਆ ਪਰ ਅੱਜ ਕੇਂਦਰ ਨੇ ਇੱਕ ਬਿੱਲ ਜਿਹੜਾ ਜਿਹੜਾ 1 ਦਸੰਬਰ ਨੂੰ ਲੋਕ ਸਭਾ ਦਾ ਸੈਸ਼ਨ ਸ਼ੁਰੂ ਹੋਦਿਆ ਉਹਦੇ ਚ ਲੈਉਣ ਦਾ ਫੈਸਲਾ ਕੀਤਾ 171ਵਾਂ ਸੋਧ ਬਿੱਲ ਜਿਹੜਾ ਉਹ ਲੈਉਣ ਦਾ ਫੈਸਲਾ ਕੀਤਾ ਚੰਡੀਗੜ੍ਹ ਨੂੰ ਜਿਹੜਾ ਉਹ ਧਾਰਾ 240 ਦੇ ਦੀ ਲਿਆਂ ਦੀ ਕੋਸ਼ਿਸ਼ ਕੀਤੀ ਜਾਦੀ ਹੈ ਇਹਦਾ ਮਤਲਬ ਇਹ ਹੈ ਕਿ ਜੇ ਚੰਡੀਗੜ੍ਹ ਧਾਰਾ 240 ਚ ਆ ਗਿਆ ਤੇ ਚੰਡੀਗੜ੍ਹ ਸਦਾ ਲਈ ਸਤ ਪੰਜਾਬ ਤੋਂ ਵੱਖ ਹੋ ਜਾਏਗਾ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਸਾਡੇ ਕੋਲ ਚੰਡੀਗੜ੍ਹ ਖੋਹਣ ਦੀ ਕੋਸ਼ਿਸ਼ ਕੀਤੀ ਜਾਦੀ ਹੈ ਕਦੀ ਚੰਡੀਗੜ੍ਹ ਜਿਹੜਾ ਚੰਡੀਗੜ੍ਹ ਦੀ ਜੁਨੀਅਰ ਸਿਟੀ ਖੋਹਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਦੀ ਜਿਹੜੀ ਉਹ ਵਿਧਾਨ ਸਭਾ ਵਾਲੀ ਬਿਲਡਿੰਗ ਹੈ ਉਹ ਖੋਹਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਦੀ ਕੁਝ ਕੀਤਾ ਜਾਂਦਾ ਕਹਿੰਦਾ ਸਰਕਾਰ ਸਮੇਂ ਦੀਆਂ ਸਰਕਾਰਾਂ ਨੇ ਪੰਜਾਬ ਨਾਲ ਪਹਿਲਾਂ ਹੀ ਬਹੁਤ ਧੱਕਾ ਕੀਤਾ ਜਦੋਂ ਪੰਜਾਬੀ ਸੂਬਾ ਬਣਿਆ ਸੀਗਾ ਉਦੋਂ ਹੀ ਇਹ ਤੈਅ ਹੋਇਆ ਸੀਗਾ ਕਿ ਇਹ ਰਾਜਧਾਨੀ ਜਿਹੜੀ ਚੰਡੀਗੜ੍ਹ ਦੀ ਹੈ ਕਿਉਂਕਿ ਪੰਜਾਬ ਦੇ ਕਿਸਾਨਾਂ ਦੀਆਂ ਜ਼ਮੀਨਾਂ ਅਜਾੜ ਕੇ ਸਾਡੇ ਪਿੰਡ ਅਜਾੜ ਕੇ ਇਹ ਰਾਜਧਾਨੀ ਬਣੀ ਹੀ ਸਾਡੀ ਮਲਕੀਤ ਤੇ ਬਣੀ ਸਾਡੀ ਜ਼ਮੀਨ ਤੇ ਬਣੀ ਹੈ ਇਸ ਕਰਕੇ ਇਸ ਨੂੰ ਕਦੇ ਵੀ ਛੱਡਿਆ ਨਹੀਂ ਜਾ ਸਕਦਾ ਇਸ ਕਰਕੇ ਇਹਨੂੰ ਕਦੇ ਵੀ ਕੇਂਦਰ ਵੱਲੋਂ ਕੀਤੀ ਜਾਂਦੀ ਹਰ ਕੋਸ਼ਿਸ਼ ਨੂੰ ਜਿਹੜਾ ਫੇਲ ਕੀਤਾ ਜਾਊਗਾ ਔਰ ਮੈਂ ਪੰਜਾਬੀਆਂ ਨੂੰ ਕਹਿਣਾ ਚਾਹੁੰਦਾ ਕਿ ਉਹ ਇੱਕਦੋਂ ਫੇਲ ਵਕਤ ਆ ਗਿਆ ਆਮ ਆਦਮੀ ਪਾਰਟੀ ਸਦਾ ਭਗਵੰਤ ਸਿੰਘ ਮਾਨ ਦੀ ਗਵਾਹੀ ਦੇ ਵਿੱਚ ਇਹ ਲੜਾਈ ਲੜੂਗੀ ਉਹਨਾਂ ਸੀ ਕਿਸੇ ਵੀ ਹਾਲਤ ਦੇ ਵਿੱਚ ਜੋ ਕੁਝ ਸਮਰਦੀ ਕਰਨਾ ਪਵੇ ਸਰ ਮੈਂ ਬੋਦੀ ਜੀ ਨੂੰ ਕਹਿਣਾ ਚਾਹੁੰਦਾ ਅਮਿਤ ਸ਼ਾਹ ਜੀ ਨੂੰ ਕਹਿਣਾ ਚਾਹੁੰਦਾ ਤੁਸੀਂ ਪਿੱਛੇ ਸਾਡਾ ਤਜਰਬਾ ਕਰ ਲਿਆ 1.5 ਸਾਲ ਦਿੱਲੀ ਦੀਆਂ ਛੜਕਾਂ ਤੇ ਬਹਿ ਕੇ ਕਿਸਾਨਾਂ ਨੇ ਜਿੱਦਾਂ ਤੁਹਾਡੀ ਧੌਂ ਦੇ ਵਿੱਚੋਂ ਕਿੱਲਾ ਕੱਢਿਆ ਸੀਗਾ ਜੇ ਤੁਹਾਨੂੰ ਕਿਤੇ ਹੁਣ ਵਹਿਮ ਹੈ ਤੁਸੀਂ ਦਬਾਵਾ ਚੰਡੀਗੜ੍ਹ ਵਾਲਾ ਮਹੱਲਾ ਛੇੜ ਕੇ ਸਸਾਂ ਨੂੰ ਉੱਥੇ ਲੋਕ ਸਭਾ ਦੇ ਆਵਾਜ਼ ਸਭਾ ਦੇ ਅੰਦਰ ਵੀ ਬਾਹਰ ਵੀ ਛੜਕਾਂ ਤੇ ਵੀ ਕੁਝ ਵੀ ਕਰਨਾ ਪਵੇ ਸਰ ਕੁਝ ਵੀ ਕਰਨਾ ਪਵੇ ਚੰਡੀਗੜ੍ਹ ਵੱਲ ਕਿਸ ਨੂੰ ਵੇਖਣ ਨਹੀਂ ਦੇਵਾਂਗੇ ਚੰਡੀਗੜ੍ਹ ਵੱਲ ਕਿਸ ਨੂੰ ਵੇਖਣ ਦੇ ਨਹੀਂ ਦੇਵਾਂਗੇ ਚੰਡੀਗੜ੍ਹ ਪੰਜਾਬ ਦਾ ਹਰਿਆਣੇ ਨੇ ਜਿੱਥੇ ਆਪਣੀ ਰਾਜਧਾਨੀ ਬਣਾਉਣੀ ਹੈ ਜਾ ਕੇ ਬਣਾਵੇ ਚੰਡੀਗੜ੍ਹ ਸਾਡਾ ਸਾਡੀ ਧਰਤੀ ਤੇ ਬਣਿਆ ਸਾਡ ਖਿੜਿਆ ਫੁੱਲ گلاب ਦਾ ਚੰਡੀਗੜ੍ਹ ਪੰਜਾਬ ਦਾ ਮੈਂ ਕਹਿਣਾ ਚਾਹੁੰਦਾ ਕਿ ਇਹ ਕੰਮ ਨਾ ਕਰਿਓ ਔਰ ਮੈਂ ਵੀ ਗੱਲ ਕਹਿਣਾ ਚਾਹੁੰਦਾ ਕਿ ਜਿਹੜੇ ਪੰਜਾਬ ਦੇ ਵਿੱਚ ਨਵੇਂ-ਨਵੇਂ ਭਾਜਪਾ ਦੇ ਲੀਡਰ ਬਣੇ ਆ ਉਹ ਵੀ ਉਹ ਵੀ ਇਹਦੇ ਤੇ ਬੋਲਣ ਜਦਾ ਹੋਣ ਉਹ ਬੋਲਣ ਬਿੱਟੂ ਜੀ ਬੋਲਣ ਕੈਪਟਨ ਜੀ ਬੋਲਣ ਸਰੀਲ ਜਾਖੜ ਜੀ ਬੋਲਣ ਉਹ ਬੋਲਣ ਮਨਪ੍ਰੀਤ ਬਾਦਲ ਜੀ ਬੋਲਣ ਜਿਹੜੇ ਭਾਜਪਾ ਦੇ ਕਹਿੰਦੇ ਅਸੀਂ ਬੜੇ ਲੀਡਰ ਆ ਆ ਬੋਲੋ ਆਪਣੀ ਭਾਜਪਾ ਦਾ ਤੁਸੀਂ ਦੇਖ ਲਓ ਕੀ ਕੀ ਉਹਨਾਂ ਨੇ ਮੱਲੇ ਜਿਹੜਾ ਉਹ ਕੰਨ ਜਾ ਰਹੇ ਪੰਜਾਬ ਦੇ ਨਾਲ ਉਹ ਪੰਜਾਬ ਦੇ ਨਾਲ ਕੀ ਕੀ ਕੰਨ ਜਾ ਰਹੇ ਆ ਪੰਜਾਬ ਦੇ ਨਾਲ ਜਿਹੜਾ ੱਤਕਾ ਹੋ ਜਾ ਰਿਹਾ ਇਸ ੱਤਕੇ ਨੂੰ ਡੱਕਣ ਵਾਸਤੇ ਆਮ ਆਦਮੀ ਪਾਰਟੀ ਹੱਤ ਤਰ੍ਹਾਂ ਦਾ ਅਸ਼ਿਕਰੂ ਗਰੀ ਹੱਤ ਤਰ੍ਹਾਂ ਦਾ ਕਾਨੂੰਨੀ ਵੀ ਆ ਲੋਕ ਸਭਾ ਵਿਧਾਨ ਸਭਾ ਦਾ ਰਾਜ ਸਭਾ ਦਾ ਛੜਕਾਂ ਤੇ ਜੋ ਵੀ ਕਰਨਾ ਪਊਗਾ ਕਰਾਂਗੇ ਪਰ ਚੰਡੀਗੜ੍ਹਲ ਕਿਸ ਨੂੰ ਵੇਖ ਵੀ ਦਵਾਂਗੇ ਚੰਡੀਗੜ੍ਹਲ ਕਿਸ ਨੂੰ ਬੁਰੀ ਰਾਜ ਨਜਦੇ ਨਾਲ ਦੀ ਵੇਖ ਦਾਂਗੇ ਕਿਉਂਕਿ ਚੰਡੀਗੜ੍ਹ ਸਾਡੀ ਰੂਹ ਆ ਚੰਡੀਗੜ੍ਹ ਸਾਡੀ ਧਰਤੀ ਤੇ ਬਣਿਆ ਚੰਡੀਗੜ੍ਹ ਦੀ ਜ਼ਮੀਨ ਸਾਡੀ ਜ਼ਮੀਨ ਆ ਅਸੀਂ ਕੇਂਦਰ ਸਰਕਾਰ ਨੂੰ ਜਿਹੜਾ ਚੰਡੀਗੜ੍ਹ ਨੂੰ ਤਾਲਾ 240 ਦੇ ਅਧੀਨ ਲਿਆਉਂਦੀ ਜਿਹੜੀ ਉਹ ਕੋਸ਼ਿਸ਼ ਕਰ ਰਹੇ ਆ ਉਹਦਾ ਮਤਲਬ ਕੀ ਆ ਕਿ ਪੰਜਾਬ ਤੋਂ ਖੋ ਕੇ ਅਸ਼ਟਪਦੀ ਦੇ ਅੰਦਰ ਚੰਡੀਗੜ੍ਹ ਨੂੰ ਕਰਕੇ ਸਾਡਾ ਸਦਾ ਲਈ ਅਖ ਖਤਮ ਕੀਤਾ ਜਾਵੇ ਅਸੀਂ ਉਹ ਨਹੀਂ ਹੋਣਦਾਂਗੇ ਸੋ ਪੰਜਾਬੀਓ ਹੌ ਰਲ ਕੇ ਆਪਾਂ ਸਾਰੇ ਪੰਜਾਬ ਦੀ ਸਰਕਾਰ ਖੜੀ ਹੈ ਪੰਜਾਬ ਦੇ ਨਾਲ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਪੰਜਾਬ ਦੀ ਹਰ ਲੜਾਈ ਲੜੂਗੀ ਜੁਦੀ ਅਸਤੀ ਦੀ ਲੜਾਈ ਵੀ ਲੜੂਗੀ ਪਹਿਲਾਂ ਪਾਣੀਆਂ ਦੀ ਲੜਾਈ ਲੜੀ ਹੈ ਜਿੱਦਾਂ ਸਾਡਾ ਮੁੱਖ ਮੰਤਰੀ ਜਾ ਕੇ ਉੱਥੇ ਨੰਗਲ ਡੈਮ ਤੇ ਪਾਖੜਾ ਡੈਮ ਤੇ ਬੈਠ ਕੇ ਸੀਗੇ ਇਦਾਂ ਵੀ ਜੇ ਲੜਾਈ ਲੜਨੀ ਪਈ ਐ ਉੱਥੇ ਪਾਣੀ ਦੀ ਰਾਖੀ ਕੀਤੀ ਪਾਣੀ ਦਾ ਧਰਨਾ ਲਾਇਆ ਜੇ ਇਦਾਂ ਹੋਰ ਲੜਾਈ ਲੜਨੀ ਪਈ ਚੰਡੀਗੜ੍ਹ ਵਾਸਤੇ ਉਹ ਵੀ ਦੁਬਾਰਾ ਹੀ ਅਸੀਂ ਲੜਾਂਗੇ ਅਸੀਂ ਪੰਜਾਬ ਦਾ ਇੰਨਾ ਵੀ ਨੁਕਸਾਨ ਨਹੀਂ ਹੋਣ ਦਿਆਂਗੇ ਯਾਰ ਇਹ ਚੰਗੀ ਗੱਲ ਐ ਪਹਿਲਾਂ ਕਾਂਗਰਸ ਨੇ ਉਦੋਂ ਸਾਨੂੰ ਚੰਡੀਗੜ੍ਹ ਦੀ ਦਿੱਤਾ ਹੁਣ ਜਿਹੜਾ ਮਾਰਾ ਪੱਲਾ ਸਾਡਾ ਹੈਗਾ ਉਹਦੇ ਪ੍ਰਬੰਧਾਂ 'ਚ ਜਿਹੜਾ ਕੋਈ ਸਾਡਾ ਹਿੱਸਾ ਹੈਗਾ ਸਾਨੂੰ ਕੱਢ ਕੇ ਉਹਨੇ ਆਪਣੇ ਕੋ ਲੈ ਕੇ ਚਲਿਆ ਨਹੀਂ ਜਾਣ ਦਿਆਂਗੇ ਅਸੀਂ ਲੜਾਂਗੇ ਅਸੀਂ ਚੰਡੀਗੜ੍ਹ ਵਾਸਤੇ ਲੜਾਂਗੇ ਸੋ ਸਮੁੱਚੇ ਪੰਜਾਬੀਆਂ ਨੂੰ ਹਰ ਪੰਜਾਬੀ ਨੂੰ ਮੇਰੀ ਬੇਨਤੀ ਆ ਕੋਈ ਵੀ ਪੰਜਾਬੀ ਧਰਮਾਂ ਜਾਤਾਂ ਪਾਤਾਂ ਸਿਆਸਤਾਂ ਤੋਂ ਉੱਪਰ ਉੱਠ ਕੇ ਆਓ ਚੰਡੀਗੜ੍ਹ ਨੂੰ ਬਚਾਉਣਾ ਚੰਡੀਗੜ੍ਹ ਵਾਲ ਜਿਹੜਾ ਉਹ ਭਾਜਪਾ ਨੂੰ ਕੇਂਦਰ ਸਰਕਾਰ ਨੂੰ ਜਿਹੜਾ ਉਹ ਭੈੜੀ ਨਜ਼ਰ ਦੇ ਨਾਲ ਵੇਖੜ ਨਹੀਂ ਦੇਣਾ ਪੈਰ ਵੀ ਪਾਉਣ ਦੇਣਾ ਉਹ ਪੈਰ ਪਾ ਕੇ ਦਿਖਾਉਂਦੇ ਆ ਫਿਰ ਦੇਖਾਂਗੇ ਆਪਾਂ ਕੀ ਕਰਦੇ ਆ ਤਾਂ ਸਾਰੇ ਤੇ ਬੜੀ ਅਜੀਬ ਗੱਲ ਹੈ ਅਗੇ ਸਾਡੇ ਚੰਡੀਗੜ੍ਹ ਚ ਬੱਚੇ ਸਾਡੀਆਂ ਧੀਆ ਸਾਡੇ ਬੱਚੇ ਉੱਤੇ ਬੈਠੇ ਜੁਦੀ ਹਸਤੀ ਲੜਾਈ ਲੰਡੇ ਤੁਸੀਂ ਨਵਾਂ ਕੰਮ ਸ਼ੁਰੂ ਕਰਤਾ ਕੋਈ ਨਹੀਂ ਠੀਕ ਆ ਕਰ ਫਿਰ ਕੀ ਆ ਕਈ ਵਾਰ ਪੰਜਾਬੀ ਲੜਿਆ ਉਹ ਹਮ ਫਿਰ ਪੰਜਾਬੀ ਜਿਹੜਾ ਲੜਨਗੇ ਸੋ ਮੈਂ ਪੰਜਾਬੀਆਂ ਨੂੰ ਕਹਿਣਾ ਚਾਹੁੰਦਾ ਕਿ ਚੰਡੀਗੜ੍ਹ ਯੂਨੀਵਰਸਿਟੀ ਇਹ ਸਭ ਜੀਵ ਬਚਾਉਣ ਦਾ ਟਾਈਮ ਆ ਗਿਆ ਇਹ ਕੇਂਦਰ ਸਰਕਾਰ ਨੇ ਜਿੱਦਾਂ ਪਹਿਲੀਆਂ ਕਾਗੀਆਂ ਦੀਆਂ ਅੱਜ ਦੀ ਭਾਜਪਾ ਸਰਕਾਰ ਜੋ ਸਾਡੇ ਨਾਲ ਕੰਮ ਜਾਰੀ ਆ ਅਸੀਂ ਨਹੀਂ ਹੁੰਦਿਆਂਗੇ ਔਰ ਚੰਡੀਗੜ੍ਹ ਦਾ ਕਿਸੇ ਦਾ ਇੱਕ ਕਦਮ ਨਹੀਂ ਵਧਣ ਦਾਂਗੇ ਜਿਹੜਾ ਬੰਦਾ ਕਦਮ ਵਧਾਊਗਾ ਉਹਦਾ ਅਸੀਂ ਡਟ ਕੇ ਵਿਰੋਧ ਕਰਾਂਗੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਸੀਗਾ ਸਾਡਾ ਆਪਣਾ ਵਾਹਿਗੁਰੂ ਜੀ ਕਾ ਖਾਲਸਾ ਸਾਡਾ ਆਪਣਾ ਕੁਲਦੀਪ ਧਾਲੀਵਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ